ਬੀਤੇ ਦਿਨੀਂ ਫਗਵਾੜਾ ਦੇ ਵਸਨੀਕ ਸਿੱਧਕ ਸਿੰਘ, ਜਿਨ੍ਹਾਂ ਨੇ ਛੋਟੀ ਉਮਰੇ ਹੀ ਵੱਡਾ ਮੁਕਾਮ ਹਾਸਲ ਕਰਦਿਆਂ ਆਈ.ਪੀ.ਐੱਸ ਦੀ ਪ੍ਰੀਖਿਆ ਪਾਸ ਕਰਕੇ ਆਪਣਾ ਹੀ ਨਹੀਂ ਸਗੋਂ ਆਪਣੇ ਮਾਤਾ-ਪਿਤਾ ਦਾ ਨਾਂ ਰੌਸ਼ਨ ਵੀ ਕੀਤਾ ਸੀ, ਨੂੰ ਸਨਮਾਨਿਤ ਕਰਨ ਲਈ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਇੱਕ ਵਿਸ਼ੇਸ਼ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਵਧੀਕ ਡਿਪਟੀ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ, ਮੇਅਰ ਰਾਮਪਾਲ ਉੱਪਲ, ਉੱਘੇ ਉਦਯੋਗਪਤੀ ਅਸ਼ੋਕ ਸੇਠੀ, ਮਲਕੀਆ ਸਿੰਘ ਰਘਬੋਤਰਾ ਅਤੇ ਤਾਰਾ ਚੰਦ ਚੁੰਬਰ ਤੋਂ ਇਲਾਵਾ ਹੋਰ ਪਤਵੰਤੇ ਹਾਜ਼ਰ ਹੋਏ। ਆਪਣੇ ਸੰਬੋਧਨ ਵਿੱਚ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਿੱਧਕ ਸਿੰਘ ਦੀ ਇਸ ਉਪਲਬਧੀ ਤੇ ਉਸ ਨੂੰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਨੂੰ ਵਿਸ਼ੇਸ਼ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਤੇ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਸਿੱਧਕ ਨੂੰ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ, ਉਹਨਾਂ ਦੇ ਪਰਿਵਾਰ ਨੂੰ। ਮੈਨੂੰ ਯਾਦ ਹੈ ਕਿ ਜਦੋਂ ਮੇਰਾ ਵੀ ਰਿਜ਼ਲਟ ਆਇਆ ਸੀ, ਸਾਰਿਆਂ ਨੇ ਇੰਨਾ ਪਿਆਰ ਸਨਮਾਨ ਦਿੱਤਾ ਸੀ ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਸਿੱਧਕ ਨੂੰ ਉਹ ਸਨਮਾਨ ਦੇਣ 'ਚ ਕਿ ਕਿੰਨਾ ਵਧੀਆ ਇੱਕ ਡ੍ਰੀਮ ਹੁੰਦਾ ਹੈ। ਇਹ ਇਕੱਲੇ ਬੱਚੇ ਦਾ ਡ੍ਰੀਮ ਨਹੀਂ ਹੁੰਦਾ, ਇਹ ਪੇਰੈਂਟਸ ਦਾ ਡ੍ਰੀਮ ਹੁੰਦਾ ਹੈ, ਤੁਹਾਡੇ ਆਸੀ ਪੜੋਸੀਆਂ ਦਾ ਡ੍ਰੀਮ ਹੁੰਦਾ ਹੈ। ਉਹ ਵੀ ਪੁੱਛਦੇ ਰਹਿੰਦੇ ਨੇ, "ਹਾਂਜੀ ਬੇਟਾ ਕਿੱਥੇ ਪਹੁੰਚ ਗਿਆ, ਕੀ ਕਰ ਰਿਹਾ ਹੈ, ਐਗਜ਼ਾਮ ਹੋ ਗਿਆ, ਕੀ ਹੋ ਗਿਆ, ਸਾਨੂੰ ਵੀ ਦੱਸਿਓ।" ਸਾਰਿਆਂ ਦਾ ਡ੍ਰੀਮ ਹੁੰਦਾ ਹੈ, ਇਕੱਲੇ ਬੱਚੇ ਦਾ ਡ੍ਰੀਮ ਨਹੀਂ ਹੈਗਾ, ਪਰ ਪੇਰੈਂਟਸ ਦਾ ਇਹ ਸਭ ਤੋਂ ਵੱਡਾ ਸਪੋਰਟ ਹੁੰਦਾ ਹੈ। ਮੈਨੂੰ ਵੀ ਯਾਦ ਹੈ ਜਦੋਂ ਮੈਂ ਪੇਰੈਂਟਸ ਨੂੰ ਕਿਹਾ ਕਿ ਮੈਂ ਤਾਂ ਡਾਕਟਰੀ ਨਹੀਂ ਕਰਨੀ, ਮੈਂ ਸਿਵਲ ਸਰਵਿਸ ਜਾਣਾ ਹੈ। ਕਹਿੰਦੇ, "ਤੇਰਾ ਦਿਮਾਗ ਖਰਾਬ ਹੋ ਗਿਆ, ਤੂੰ ਡਾਕਟਰੀ ਕੀ ਕਰ ਰਹੀ ਹੈ?" ਮੈਂ ਕਿਹਾ, "ਮੇਰਾ ਸੁਪਨਾ ਹੈ, ਮੈਂ ਪੂਰਾ ਕਰਨਾ ਹੈ।" ਤੇ ਅੱਜ ਮੈਂ ਸਿੱਧਕ 'ਚ ਉਹ ਸੁਪਨਾ ਦੇਖਦੀ ਹਾਂ ਕਿ ਇਹਨੇ ਵੀ ਸੁਪਨਾ ਚੁਣ ਲਿਆ ਕਿ ਮੇਰਾ ਇੱਕੋ ਸੁਪਨਾ ਹੈ ਕਿ ਮੈਂ ਸਿਵਲ ਸਰਵਿਸ 'ਚ ਜਾਣਾ ਹੈ। ਅੱਜ ਉਹਨੇ ਇਹ ਮੁਕਾਮ ਪੂਰਾ ਕਰਤਾ ਹੈ ਤੇ ਮੇਰੇ ਵੱਲੋਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਸਿੱਧਕ ਨੂੰ ਤੇ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ। ਉਹਨਾਂ ਨੇ ਇਹਨੂੰ ਬਹੁਤ ਸਪੋਰਟ ਕੀਤੀ ਹੈ ਤੇ ਮੇਰੀ ਤਾਂ ਇਹੀ ਪ੍ਰੇ ਹੈ ਕਿ ਜਲਦ ਤੋਂ ਜਲਦ ਇਹ ਟ੍ਰੇਨਿੰਗ ਪੂਰੀ ਕਰਕੇ ਆਪਣੇ ਪੰਜਾਬ ਹੀ ਆਵੇ ਔਰ ਕਿਸੇ ਕੈਡਰ ਨਾ ਜਾਵੇ ਤੇ ਆਪਣੇ ਪੰਜਾਬ ਨੂੰ ਹੀ ਸਿੱਧਕ ਮਿਲੇ ਤੇ ਇੱਥੇ ਹੀ ਬੱਚਾ ਆਈ.ਪੀ.ਐੱਸ ਬਣ ਕੇ ਆਪਣੇ ਫਗਵਾੜਾ ਨੂੰ ਸਰਵ ਕਰੇ। ਤੇ ਮੇਰੇ ਵੱਲੋਂ ਬਹੁਤ ਬਹੁਤ ਕੰਗ੍ਰੈਚੁਲੇਸ਼ਨ।
ਇਸ ਦੌਰਾਨ ਪ੍ਰੋਫੈਸਰ ਜਸਵੰਤ ਸਿੰਘ ਗੰਡਮ, ਗੁਰਮੀਤ ਸਿੰਘ ਪਲਾਹੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਪਿਆਰ ਦਿਖਾਇਆ, ਮੇਰੇ ਲਈ ਬਹੁਤ ਓਵਰਵੈਲਮਿੰਗ ਸੀਗਾ। ਸਭ ਤੋਂ ਪਹਿਲਾਂ ਉਹਦੇ ਲਈ thank you. ਤੇ ਜਿੰਨੀਆਂ ਵੀ ਐਮੀਨੈਂਟ ਪਰਸਨੈਲਿਟੀਜ਼ ਇੱਥੇ ਹੈਗੀਆਂ on both sides of the table, ਉਹਨਾਂ ਦਾ ਵੀ thank you. ਸੋ ਮੇਰੇ ਬਾਰੇ ਬਹੁਤ ਸਾਰੀਆਂ ਚੀਜ਼ਾਂ ਇੱਥੇ ਪਹਿਲਾਂ ਦੱਸਤੀਆਂ ਗਈਆਂ, ਬਟ ਕੁਝ ਇੱਕ ਚੀਜ਼ਾਂ ਜੇਕਰ ਮੈਂ ਆਪਣੇ ਬਾਰੇ ਦੱਸਣੀ ਆ ਤਾਂ ਮੇਰੀ ਜਿਹੜੀ ਸਕੂਲਿੰਗ ਸੀਗੀ, ਉਹ ਸੇਂਟ ਜੋਸਫਸ ਕਨਵੈਂਟ ਸਕੂਲ ਫਗਵਾੜਾ ਤੋਂ ਹੋਈ 10th ਤੱਕ। ਉਸ ਤੋਂ ਬਾਅਦ ਪਲੱਸ 1 ਤੇ ਪਲੱਸ 2 ਮੈਂ ਸਵਾਮੀ ਸੰਤਾ ਸਕੂਲ ਤੋਂ ਕੀਤੀ। ਤੇ ਇਹ ਦੋ ਆਰਗੇਨਾਈਜੇਸ਼ਨ ਦੇ ਇੰਸਟੀਟਿਊਸ਼ਨ ਸੀਗੀਆਂ ਜਿਨ੍ਹਾਂ ਨੇ ਮੇਰਾ ਬੇਸ ਤਿਆਰ ਕੀਤਾ। So thank you to both of these organizations. Principal ma'am ਅੱਜ ਇੱਥੇ ਬੈਠੇ ਆ, ਸੋ thank you ma'am. ਤੇ ਜੇਕਰ ਮੈਂ ਆਪਣੀ ਫਾਊਂਡੇਸ਼ਨ ਦੀ ਗੱਲ ਕਰਾਂ ਤੇ I think it would be incomplete ਜੇਕਰ ਮੈਂ ਆਪਣੇ ਮਦਰ ਦਾ ਮੈਂਸ਼ਨ ਨਹੀਂ ਕਰਾਂਗਾ, ਜਿਨ੍ਹਾਂ ਦਾ ਬਹੁਤ ਇੰਪੋਰਟੈਂਟ ਰੋਲ ਰਿਹਾ ਹੈਗਾ ਮੇਰੀ ਇੱਕ ਵਧੀਆ ਫਾਊਂਡੇਸ਼ਨ ਅਕੈਡਮਿਕਲੀ ਤਿਆਰ ਕਰਨ ਦੇ ਵਿੱਚ।
10th ਤੀਕਰ ਮੈਂ ਤੇ ਮੇਰੇ ਬ੍ਰਦਰ ਨੇ ਕੋਈ ਵੀ ਟਿਊਸ਼ਨ ਨਹੀਂ ਪੜ੍ਹੀ, thanks to my mom. ਬਹੁਤ ਟਾਈਮ, ਐਫਰਟ, ਐਨਰਜੀ ਉਹਨਾਂ ਨੇ ਇਨਵੈਸਟ ਕੀਤਾ ਸਾਡੇ 'ਚ। ਤੇ ਪਲੱਸ 2 ਕਰਨ ਤੋਂ ਬਾਅਦ ਮੈਂ ਆਪਣੇ ਸਕੂਲ ਆਫ ਸੋਸ਼ਲ ਸਾਇੰਸਸ ਗਿਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਉੱਥੇ ਸਾਡੇ ਟੀਚਰ ਸੀਗੇ ਡਾਕਟਰ ਰਾਜੇਸ਼ ਕੁਮਾਰ, ਉਹਨਾਂ ਦਾ ਬਹੁਤ ਯੋਗਦਾਨ ਸੀਗਾ ਮੈਨੂੰ ਤੇ ਮੇਰੇ ਵਰਗੇ ਹੋਰ ਜਿਹੜੇ ਮੇਰੇ ਸਾਥੀ ਸੀਗੇ ਉਹਨਾਂ ਨੂੰ ਮੋਟੀਵੇਟ ਕਰਨ 'ਚ ਕਿ ਤੁਸੀਂ ਸਿਵਲ ਸਰਵਿਸਿਜ਼ ਦੀ ਤਿਆਰੀ ਕਰੋ। So that is how I got motivated during my graduation days. ਜੇਕਰ ਮੈਂ ਹੁਣ ਰੀਸੈਂਟ ਆਪਣੇ ਅਟੈਂਪਟ ਦੀ ਗੱਲ ਕਰਾਂ, 2024 ਦੀ ਸਤੰਬਰ 'ਚ ਪੇਪਰ ਸੀਗਾ ਤੇ ਆਪਣੇ ਮੇਨਸ ਦੇ ਪੇਪਰ ਹੁੰਦੇ ਚੰਡੀਗੜ੍ਹ। ਤੇ ਚੰਡੀਗੜ੍ਹ ਉਦੋਂ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਇਸ ਵਾਰੀ ਮੈਨੂੰ ਮੇਨਸ ਲਿਖਣ 'ਚ ਡਰ ਲੱਗ ਰਿਹਾ ਕਿ ਲਾਸਟ ਅਟੈਂਪਟ ਆ ਮੇਰਾ, ਜੇਕਰ ਗੱਲ ਨਾ ਬਣੀ ਤਾਂ ਕੀ? ਇਸ ਤੋਂ ਬਾਅਦ ਅਟੈਂਪਟ ਤਾਂ ਹੋਰ ਹੈ ਨਹੀਂ ਤੇ ਬਹੁਤ ਸਾਲ ਮਿਹਨਤ ਮੈਂ ਆਲਰੇਡੀ ਕਰ ਚੁੱਕਾ ਸੀਗਾ। ਤੇ ਉਦੋਂ ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦੇ, "This examination is not your life. ਜੇਕਰ ਇੱਥੇ ਗੱਲ ਨਹੀਂ ਬਣੀ ਤਾਂ ਕੋਈ ਗੱਲ ਨਹੀਂ, ਆਪਾਂ ਦੋਵੇਂ, ਮੇਰਾ ਬ੍ਰਦਰ ਨਾਲ ਫੈਕਟਰੀ ਚੱਲਾਂਗੇ ਤੇ ਤੂੰ ਉੱਥੇ ਮਿਹਨਤ ਕਰੀਂ।" ਸੋ ਜਿਹੜੀ ਇਹਨਾਂ ਨੇ, ਮੇਰੀ ਫੈਮਿਲੀ ਨੇ, ਮੇਰੇ ਗ੍ਰੈਂਡ ਪੇਰੈਂਟਸ ਨੇ ਸਪੋਰਟ ਐਕਸਟੈਂਡ ਕੀਤੀ, that was invaluable. ਤੇ ਮੇਰੇ ਗ੍ਰੈਂਡ ਪੇਰੈਂਟਸ ਵੀ ਹਰ ਵਾਰੀ ਇਹਨਾਂ ਦਾ ਇਹੀ ਸੀਗਾ, ਜਦੋਂ ਜਦੋਂ ਮੈਨੂੰ ਫੇਲੀਅਰ ਮਿਲਿਆ, ਇਹਨਾਂ ਨੇ ਬਸ ਮੈਨੂੰ ਇਹੀ ਕਿਹਾ ਵੀ ਜਿਹੜੀ ਸਕਸੈਸ ਹੈਗੀ ਆ, ਬਸ ਡਿਲੇ ਹੋਈ ਆ, it has not got denied. ਤੇ ਮੇਰਾ ਬ੍ਰਦਰ ਬੈਠਾ ਇੱਥੇ, ਵੱਡੇ ਭਰਾ ਨੂੰ ਸੱਜੀ ਬਾਂਹ ਕਹਿੰਦੇ ਆ ਤੇ ਬਿਲਕੁਲ ਸਹੀ ਕਹਿੰਦੇ ਆ।